ਕਿਹੜਾ ਮਾਡਲ ਆ ਟਰੈਕਟਰ ਆਪਣਾ?
ਇਹ ਆਪਣਾ 2017 ਮਾਡਲ ਟਰੈਕਟਰ।
ਠੀਕ ਆ, ਕਿਹੜਾ ਸਟੈਂਡਰਡ ਇਹ?
ਇਹ ਸਟੈਂਡਰਡ ਆ, ਹਾਂ, ਆਪਣਾ 450 ਦਾ।
400 DI ਹੈ?
ਹਾਂ।
17 ਮਾਡਲ ਆ?
ਹਾਂ, ਇਹ 17 ਮਾਡਲ।
ਟਾਇਰ ਟੂਰ ਕਿੰਨੇ ਕੁ ਪਏ ਆ?
ਟਾਇਰ ਇਹਦੇ ਹੈਗੇ ਆ 40 ਕੁ ਪੈਸੇ, MRF ਦੇ ਟਾਇਰ ਆ 40।
ਅੱਛਾ, MRF ਦੇ 40 ਕੁ ਪੈਸੇ ਟਾਇਰ ਹੈਗੇ ਆ, ਮੂਹਰਲੇ ਟਾਇਰ ਵੀ ਇੰਨੇ ਕੀ ਆ।
40 45।
ਤੇ ਇੰਜਣ ਉਂਜਣ ਕਿਵੇਂ ਆ?
ਇੰਜਨ ਗੇਅਰ ਦਾ ਜਮਾ ਓਕੇ ਆ।
ਠੀਕ ਆ।
ਹਾਂ, ਬਾਕੀ ਆਪਾਂ ਹੀ ਨਵਾਂ ਕਢਾਇਆ ਜੀ, ਆਪਣੇ ਨਾਂ, ਪਹਿਲੇ ਨਾਂ ਟਰੈਕਟਰ ਆ।
ਅੱਛਾ।
ਹਾਂ, ਤੇ ਆਪਣੇ ਇੱਕ ਹੱਥ ਟਰੈਕਟਰ ਚੱਲਿਆ।
ਅੱਛਾ, ਤੁਸੀਂ ਨਵਾਂ ਕਢਾਇਆ ਸੀਗਾ ਇਹ?
ਆਪਾਂ ਹੀ ਨਵਾਂ ਕਢਾਇਆ।
ਤੁਹਾਡੇ ਕੋਲੇ ਹੀ ਚੱਲਿਆ ਇੱਕ ਹੱਥ ਹੀ?
ਹਾਂ, ਆਪਣੇ ਹੱਥ ਚੱਲਿਆ, ਇਹ ਨਹੀਂ ਵੀ ਕਦੇ ਕਿਸੇ ਦੇ ਹੱਥ ਚੱਲਿਆ, ਨਾ ਕਿਸੇ ਡਰਾਈਵਰ ਦੇ।
ਠੀਕ ਆ, ਠੀਕ ਆ।
ਹਾਂ।
17 ਮਾਡਲ ਹੈ?
ਹਾਂ, ਬਸ ਇੱਕ ਵਾਰ ਪੰਪ ਕਰਾਇਆ।
ਅੱਛਾ, ਪੰਪ ਕਰਾਇਆ ਅੱਗੇ ਹੈ।
ਹਾਂ,
ਉਹ ਰੰਗ ਰੁੰਗ ਵੀ ਬਹੁਤ ਸਾਫ਼ ਪਿਆ ਨਾ।
ਨਾਲ ਦਾ ਹੀ ਆ ਜੋ ਵੀ ਆ।
ਆਹੋ, 17 ਮਾਡਲ ਦਾ ਤਾਂ ਫਿਰ ਨਾਲ ਦਾ ਹੀ ਹੋਣਾ। ਠੀਕ ਆ, ਠੀਕ ਆ। ਬੈਟਰੀ ਬੂਟਰੀ ਵਧੀਆ ਪਈ ਆ?
ਬੈਟਰੀ ਵਧੀਆ, ਹਾਂ।
ਠੀਕ ਆ। ਛਤਰੀ ਵੀ ਦੂਜੀ ਲੱਗੀ ਹੈ?
ਹਾਂ, ਛਤਰੀ ਦੂਜੀ।
ਡਬਲ ਡਿਸਟ੍ਰੀਬਿਊਟਰ?
ਹਾਂ, ਡਿਸਟ੍ਰੀਬਿਊਟਰ ਨਾਲ।
ਠੀਕ ਆ। ਤੇ ਕਿੰਨੇ ਕੁ ਪੈਸੇ ਪੂਸੇ ਮੰਗਦਾ ਤੇ?
ਇਹਦਾ ਆਪਾਂ ਮੰਗਦੇ 3,70,000 ਰੁਪਏ।
370 ਹੈ?
ਹਾਂ।
ਠੀਕ ਆ, ਬਾਕੀ ਹੋ ਜਾਂਦਾ ਮੌਕੇ ਤੇ ਸੌਦਾ ਹੋਏ ਹਨਾ।
ਉਹ ਮੌਕੇ ਤੇ ਆ, ਹਾਂ ਵੀ।
ਠੀਕ ਆ। ਆਹ ਸ਼ੋਅ ਤਾਂ ਪੂਰੀ ਯਾਰ ਨਵੀਂ ਪਈ ਜਮਾਂ ਹੀ ਹਨਾ।
ਸ਼ੋਅ ਐਵੇਂ ਆਪਾਂ ਕਹੀਏ ਵੀ ਲਾਹ ਕੇ ਰੱਖ ਲਈ ਸੀਗੀ।
ਆਹੋ, ਬਾਕੀ ਇਹਦਾ ਰੰਗ ਵੀ ਪੂਰਾ ਵਧੀਆ ਪਿਆ ਟੈਂਕੀ ਵਾਲਾ ਵੀ।
ਹਾਂ ਬਈ, ਰਲਦਾ ਮਿਲਦਾ ਹੀ ਆ।
ਮਰਗਾਟਾਂ ਦਾ। ਹਾਂ, ਰਲਦਾ ਮਿਲਦਾ, ਮਗਰਾਟਾਂ ਦਾ ਰੰਗ ਵੀ ਚੰਗਾ ਪਿਆ।
ਬਾਕੀ ਅੰਦਰ ਅੰਦਰ ਖੜਦਾ ਰਿਹਾ ਕਿਹੜਾ।
ਹਾਂ, ਟਰੈਕਟਰ ਅੰਦਰ ਖੜਦਾ ਰਿਹਾ ਜਾਣੀ ਸ਼ਟਰ 'ਚ ਹਨਾ। ਪੂਰਾ ਸਾਫ਼ ਪਿਆ। ਠੀਕ ਆ। ਮੌਕੇ ਤੇ ਮਾੜਾ ਮੋਟਾ ਹੋ ਜਾਊਗਾ ਮਾਣ ਤਾਣ।
ਹਾਂ, ਮੌਕੇ ਤੇ ਹੋ ਜਾਊ।
ਬਾਕੀ ਠੀਕ ਆ, ਇੰਜਣ ਉਂਜਣ ਦਾ ਰੰਗ ਵੀ ਪੂਰਾ ਸਾਫ਼ ਆ। ਹੋਰ ਤਾਂ ਕੋਈ ਸ਼ਿਕਾਇਤ ਨਹੀਂ ਗੀ?
ਨਾ ਨਾ, ਵਾਹ ਕੇ ਦੇਖ ਲਵੇ ਜਿਹਨੇ ਲੈਣਾ।
ਠੀਕ ਆ, ਠੀਕ ਆ, ਵਾਹ ਕੇ ਦੇਖ ਲਵੇ।
ਘੰਟੇ, ਅੱਧਾ ਘੰਟਾ।
ਠੀਕ ਆ, ਠੀਕ ਆ, ਚੱਲ ਠੀਕ ਆ।